ਵੀਡੀਓ ਨੂੰ ਤੁਸੀਂ ਸੁਣ ਕੇ ਜਾਇਓ। ਮੈਂ ਉਮੀਦ ਕਰਦਾ ਵੀ ਤੁਹਾਨੂੰ ਵੀਡੀਓ ਜਿਹੜੀ ਉਹ ਭੈਣ ਦੀਆਂ ਗੱਲਾਂ ਜ਼ਰੂਰ ਪਸੰਦ ਆਉਣਗੀਆਂ। ਆਜੋ ਸੁਣੀਏ ਫਿਰ ਵੀਡੀਓ।
ਜਿੱਥੇ ਅੱਜ ਦੇ ਸਮੇਂ ਦੇ ਵਿੱਚ ਹਜ਼ੂਰ ਸਾਹਿਬ ਬਣਿਆ ਹੋਇਆ, ਅਸਲ ਦੇ ਵਿੱਚ ਉੱਥੇ ਹਜ਼ੂਰ ਸਾਹਿਬ ਬਣਾਉਣ ਦੀ ਇਜਾਜ਼ਤ ਦਿੱਤੀ ਨਹੀਂ ਗਈ ਸੀ। ਤਾਂ ਕੀ ਹੋਇਆ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਵਾਰੀ ਕਿਹਾ ਸੀਗਾ ਵੀ ਜਿੱਥੇ ਵੀ ਉਹਨਾਂ ਦੇ ਜੋਤੀ ਜੋਤ ਸਮਾਉਣ ਦਾ ਅਸਥਾਨ ਹੈਗਾ ਹੈ, ਉੱਥੇ ਕੋਈ ਵੀ ਜਗ੍ਹਾ ਨਹੀਂ ਬਣਾਉਣੀ ਚਾਹੀਦੀ, ਕਿ ਉਹਨਾਂ ਦੀ ਯਾਦ ਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਬਣਨੀ ਚਾਹੀਦੀ। ਉਹਨਾਂ ਨੇ ਤਿੰਨ ਵਾਰੀ ਕਿਹਾ ਤੇ ਤੀਜੀ ਵਾਰੀ ਤਾਂ ਉਹਨਾਂ ਨੇ ਇਹ ਵੀ ਕਹਿਤਾ ਵੀ ਜਿਹਨੇ ਵੀ ਮੇਰੀ ਯਾਦ ਦੇ ਵਿੱਚ ਕਿੱਥੇ ਜਗ੍ਹਾ ਬਣਵਾਈ ਤਾਂ ਉਹਦਾ ਸਰਬੰਸ਼ ਹੀ ਖਤਮ ਹੋ ਜਾਏਗਾ। ਤੇ ਫੇਰ ਮਹਾਰਾਜਾ ਰਣਜੀਤ ਸਿੰਘ ਜੀ ਸੋਚਦੇ ਨੇ ਕਿ ਉਹ ਗੁਰੂ ਜਿਸ ਨੇ ਪੂਰੀ ਦੁਨੀਆ ਦੇ ਲਈ, ਸਾਰੇ ਲੋਕਾਂ ਦੇ ਲਈ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ, ਆਪਣਾ ਪੂਰਾ ਸਰਬੰਸ਼ ਹੀ ਵਾਰ ਦਿੱਤਾ, ਤੇ ਉਹਦੇ ਲਈ ਇੱਕ ਜਗ੍ਹਾ ਤਾਂ ਬਣਨੀ ਜ਼ਰੂਰੀ ਹੈ। ਤਾਂ ਫੇਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਕਿ ਸਰਬੰਸ਼, ਰਾਜੇ ਤਾਂ ਸਾਰਾ ਕੁਝ ਆਉਂਦੇ ਜਾਂਦੇ ਰਹਿੰਦੇ ਆ, ਪਰ ਸਭ ਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਮਹਾਰਾਜ ਰਹੇ ਕਿੱਥੇ ਸਨ, ਉਹਨਾਂ ਦੇ ਜੋਤੀ ਜੋਤ ਸਮਾਉਣ ਦਾ ਅਸਥਾਨ ਕਿਹੜਾ ਸੀ, ਉਹ ਇਨਸਾਨ ਕੌਣ ਸੀ ਜਿਨੇ ਉਹਨਾਂ ਦੇ ਅੱਜ ਜਿਉਂਦੇ ਜਿਉਂਦੇ ਹੋਣ ਦਾ ਸਬੂਤ ਸੀ। ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।